ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਅਨੰਦ ਸਾਹਿਬ ਦੀ ਬਾਣੀ ਦੀ ਵਿਚਾਰ ਕਰ ਰਹੇ ਹਾਂ। ਇਹ ਬਾਣੀ ਤੀਸਰੇ ਸਤਿਗੁਰੂ guru amardas ਸਾਹਿਬ ਦੁਆਰਾ ਰਾਮਕਲੀ ਰਾਗ ਵਿੱਚ ਉਚਾਰਨ ਕੀਤੀ ਹੋਈ ਹੈ। ਹੁਣ ਤੱਕ ਅਸੀਂ ਪਹਿਲੀਆਂ 14 ਪੌੜੀਆਂ ਦੀ ਵਿਚਾਰ ਕੀਤੀ ਹੈ। Now we are going to discuss the 15th Pauri of Anand Sahib. 15ਵੀਂ ਪੌੜੀ ਦੀ ਅੱਜ ਅਸੀਂ ਵਿਚਾਰ ਕਰਾਂਗੇ। ਇਸ ਪੌੜੀ ਦੀ ਜਿਹੜੀ ਪਹਿਲੀ ਤੁਕ ਹੈ, the first line of this Pauri is ਜਿਉ ਤੂ ਚਲਾਇਹਿ ਤਿਵ ਚਲਾਂ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਹੁਣ ਪਿਛਲੀ ਪੌੜੀ 'ਚ ਅਸੀਂ ਸੁਣਿਆ ਸੀ that Guru Ji defined and described about the way of life of a Bhagat, ਕਿ ਭਗਤ ਕੌਣ ਹੁੰਦਾ ਹੈ, ਟਰੂ ਡਿਵੋਟੀ ਕੀ ਹੁੰਦਾ ਹੈ, ਉਹਦੀ ਲਾਈਫ ਕਿਹੋ ਜਿਹੀ ਹੁੰਦੀ ਹੈ, ਉਹਦਾ ਜੀਵਨ ਕਿਹੋ ਜਿਹਾ ਹੁੰਦਾ ਹੈ। ਹੁਣ ਉਸ ਰਾਹ ਤੇ ਚੱਲਣ ਲਈ ਗੁਰੂ ਦੇ ਗਿਆਨ ਦੀ ਲੋੜ ਹੈ, ਸਮਝ ਦੀ ਲੋੜ ਹੈ, ਸਿਆਣਪ, ਵਿਜ਼ਡਮ ਦੀ ਲੋੜ ਹੈ। ਹੁਣ ਜਦੋਂ ਪਰਮਾਤਮਾ ਦੇ ਰਾਹ ਤੇ ਚੱਲਦੇ ਹਾਂ ਤੇ ਸਭ ਤੋਂ ਵੱਡਾ ਕੁਐਸਚਨ ਆ ਜਾਂਦਾ ਹੈ, ਰੱਬ ਕੌਣ ਹੈ, ਕਿੱਥੇ ਹੈ, ਕਿਹੋ ਜਿਹਾ ਹੈ। We try to find and describe all the attributes of God, Allah, Ram, Khuda, Waheguru, whatever we call it. ਤੋ ਸਾਡੀ ਦੌੜ ਫਿਰ ਸਾਨੂੰ ਕਨਫਿਊਜ਼ ਕਰ ਦਿੰਦੀ ਹੈ, ਅਸੀਂ ਉਸ ਪਾਸੇ ਤੁਰ ਜਾਂਦੇ ਹਾਂ ਜਿੱਧਰ ਅਸੀਂ ਰੱਬ ਨੂੰ ਡਿਫਾਈਨ ਕਰਨ ਦੇ ਜਿਹੜਾ ਇੱਕ ਕਨਫਿਊਜ਼ਨ ਹੈ ਉਹ 'ਚ ਪੈ ਜਾਂਦੇ ਹਾਂ ਕਿ ਰੱਬ ਦੀ ਪਰਿਭਾਸ਼ਾ ਲੱਭਣੀ ਹੈ, ਕਿਹੋ ਜਿਹਾ ਆ, ਕਿੱਥੇ ਹੈ, ਕਿੱਥੇ ਰਹਿੰਦਾ ਹੈ, ਕੀ ਕਰਦਾ ਹੈ। ਤਾਂ ਅਸੀਂ ਉਹਦੇ ਵਿੱਚ ਉਲਝ ਜਾਂਦੇ ਹਾਂ, ਅਸੀਂ ਉਹਦੇ ਗੁਣ ਲੱਭਣ ਲੱਗ ਜਾਂਦੇ ਹਾਂ, ਉਹ ਕਿਹੋ ਜਿਹਾ ਆ। ਪਰ ਗੁਰਬਾਣੀ ਪਹਿਲੀ ਗੱਲ ਤਾਂ ਸਾਨੂੰ ਉਸ ਰੱਬ ਤੋਂ ਹਟਾ ਦਿੰਦੀ ਹੈ ਜਿਹੜਾ ਕਿਤੇ ਬਾਹਰ ਕਿਸੇ ਅਸਮਾਨ ਤੇ, ਸੱਤਵੇਂ ਅਸਮਾਨ ਤੇ ਬੈਠਾ ਆ, ਉਹ a God who lives on the seventh cloud or some special places, ਕਿਸੇ ਧਾਰਮਿਕ ਥਾਂ ਤੇ। ਕਿਉਂਕਿ ਗੁਰਬਾਣੀ ਨੇ ਸਾਨੂੰ ਉਸ ਪਰਮਾਤਮਾ ਨਾਲ ਜੋੜਿਆ ਜਿਹੜਾ ਸਾਰਿਆਂ 'ਚ ਹੀ ਹੈ। ਸਭੈ ਘਟ RAM ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਰਾਮ ਜਿਹੜਾ ਸਾਰਿਆਂ ਦੇ ਹਿਰਦਿਆਂ 'ਚ ਹੈ, ਸਾਡੇ ਅੰਦਰ ਹੈ। ਤੇ ਗੁਰੂ ਨੇ ਇੰਨੀ ਕੁ ਕਿਰਪਾ ਕਰ ਦਿੱਤੀ ਕਿ ਬਾਹਰ ਢੂੰਡਣ ਤੇ ਛੂਟ ਪਰੇ ਗੁਰ ਘਰ ਹੀ ਮਾਹਿ ਦਿਖਾਇਆ ਥਾ, ਕਿ ਰੱਬ ਤੇਰੇ ਅੰਦਰ ਹੈ। ਤੇ ਜਿਹੜਾ ਸਾਡੇ ਅੰਦਰ ਵਸਦਾ ਹੈ, ਅਸੀਂ ਉਹਨੂੰ ਕਿਤੇ ਲੱਭਣ ਨਹੀਂ ਜਾਣਾ। We need not search that God, Waheguru, Allah, Ram, Khuda outside somewhere and try to locate and ਉਹਨੂੰ ਡਿਜ਼ਾਈਨ ਕਿ ਉਹਦੇ ਚਿੰਨ੍ਹ ਲੱਭਣੇ ਕਿ ਇਹੋ ਜਿਹਾ ਆ, ਇਹੋ ਜਿਹੇ ਕੰਨ ਹੈ, ਇਹੋ ਜਿਹੇ ਹੱਥ ਹੈ, ਇਹੋ ਜਿਹਾ ਚਿਹਰਾ, ਇਹੋ ਜਿਹੀਆਂ ਅੱਖਾਂ ਨੇ। ਉਸ ਪਾਸੋਂ ਨਾ ਗੁਰਮਤਿ ਨੇ ਸਾਨੂੰ ਟੋਟਲੀ ਟੋਟਲੀ ਛੁਡਾ ਦਿੱਤਾ, ਬਚਾ ਲਿਆ ਸਾਨੂੰ। Gurbani and Gurmat has saved us from all that wandering in the name of God. ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਤੇ ਇਹ ਕਹਿਤਾ ਕਿ ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ। ਤੁਹਾਨੂੰ ਉਹਦੀਆਂ ਅੱਖਾਂ, ਉਹਦਾ ਚਿਹਰਾ ਬਣਾਉਣ ਦੀ ਲੋੜ ਨਹੀਂ। ਇਹ ਜਿੰਨੇ ਵੀ ਚਿਹਰੇ ਤੁਹਾਡੇ ਆਲੇ ਦੁਆਲੇ ਹਜ਼ਾਰਾਂ ਹੀ, ਇਹ ਸਾਰੇ ਉਹੀ ਨੇ। ਇਹ ਜਿੰਨੀਆਂ ਅੱਖਾਂ ਨੇ ਸਾਰੀਆਂ ਉਹਦੀਆਂ ਨੇ। ਉਹਦੇ ਕੋਈ ਵੱਖਰੇ ਪੈਰ ਪੂਜਣ ਦੀ ਲੋੜ ਨਹੀਂ। ਇਹ ਜਿੰਨੇ ਜਿੰਨੇ ਵੀ ਪੈਰ ਆਲੇ ਦੁਆਲੇ ਤੁਰੇ ਫਿਰਦੇ ਸਭ ਉਹਦੇ ਹੀ ਨੇ। That means ਉਹ ਸਾਰਿਆਂ 'ਚ ਹੀ ਹੈ, ਅੰਦਰ ਬਾਹਰ, ਅੰਤਰ ਬਾਹਰ ਹਰ ਪ੍ਰਭ ਏਕੋ, ਇੱਕ ਹੀ ਹੈ, ਇੱਕ ਓੰਕਾਰ ਕਹਿ ਦਿੱਤਾ। ਤਾਂ ਹੁਣ ਉਹ ਜਿਹੜਾ ਸਾਡੇ ਅੰਦਰ ਹੈ, ਉਹਦੇ ਬਹੁਤ ਜ਼ਿਆਦਾ ਕੁਛ ਉਹਨੂੰ ਲੱਭਣਾ, ਉਹ ਕਿਹੋ ਜਿਹਾ ਆ, ਉਹਦੇ ਉਸ ਕਨਫਿਊਜ਼ਨ ਵਿੱਚ, ਉਸ ਝਗੜਿਆਂ ਵਿੱਚ, ਉਸ ਉਲਝਣ 'ਚ ਨਹੀਂ ਪੈਣਾ। guru amardas ਸਾਹਿਬ ਇੱਥੇ ਕਹਿ ਰਹੇ ਨੇ, ਦੇਖੋ ਇੱਥੇ ਪਹਿਲੀ ਤੁਕ ਹੈ, jyo tu chalaaeh, ਕੰਮ ਇਹ ਕਰਨਾ ਹੈ। This is more important ਕਿ ਜਿਵੇਂ ਉਹਦਾ ਹੁਕਮ ਹੈ ਉਸ ਅਨੁਸਾਰ ਜੀਉਣਾ ਹੈ। That's important rather than painting a picture, rather than trying to find the features of God. ਉਹਦੀ ਪਿਕਚਰ ਬਣਾਉਣ, ਉਹਦੀ ਤਸਵੀਰ ਬਣਾਉਣ, ਉਹਦੀ ਸ਼ੇਪ, ਉਹਦਾ ਆਕਾਰ ਦੇਖਣ ਜਾਂ ਕਿੱਥੇ ਰਹਿੰਦਾ, ਕੀ ਕਰਦਾ, ਇਹ ਸਭ ਦੇਖਣ ਦੀ ਬਜਾਏ ਅਸੀਂ ਉਹਦੇ ਹੁਕਮ ਦੀ ਤਾਮੀਲ ਕਰੀਏ। ਜੋ ਸਾਨੂੰ ਕਹਿ ਰਿਹਾ ਹੈ ਉਸ ਤੇ ਅਮਲ ਕਰੀਏ, ਹੁਕਮ 'ਚ ਜੀਏ। ਦੇਖੋ ਇਹੀ ਤੇ ਜਪਜੀ ਸਾਹਿਬ ਗੁਰਬਾਣੀ ਦੀ ਸ਼ੁਰੂਆਤ ਇੱਥੇ ਹੈ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਜੇ ਸਚਿਆਰ ਹੋਣਾ ਹੈ, ਜੇ ਰੱਬ 'ਚ ਸਮਾਉਣਾ ਹੈ, ਜੇ ਉਹਦੇ ਵਰਗੇ ਬਣਨਾ ਹੈ, ਜੇ ਭਗਤ ਬਣਨਾ ਜੋ ਪਿਛਲੀ ਪੌੜੀ 'ਚ ਆਇਆ ਸੀ, ਜੇ ਅੰਮ੍ਰਿਤ ਲੈਣਾ ਹੈ ਨਾ ਮਰਨ ਵਾਲਾ ਗੁਣ, ਤਾਂ ਉਹ ਗੁਰ ਤੇ ਪਾਇਆ, ਗੁਰ ਸਮਝ ਗਿਆਨ ਹੁਕਮ ਉਹਦੇ 'ਚੋਂ ਮਿਲਣਾ ਹੈ। ਤਾਂ ਅਸੀਂ ਉਹ ਕਰਨਾ ਜੋ ਗੁਰ, ਜੋ ਸਤਿਗੁਰੂ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਉਹ ਸਦਾ ਰਹਿਣ ਵਾਲਾ, ਸਦਾ ਨਾਲ ਨਿਭਣ ਵਾਲਾ ਜਿਹੜਾ ਗਿਆਨ ਗੁਰੂ ਜਿਹੜਾ ਸਾਨੂੰ ਅੰਦਰੋਂ ਮਿਲ ਰਿਹਾ ਲਗਾਤਾਰ ਹੁਕਮ ਰਾਹੀਂ, ਉਸ ਅਨੁਸਾਰ ਚੱਲਣਾ ਬਸ, ਹੋਰ ਉਹਦੇ ਗੁਣ ਲੱਭਣ ਦੀ ਲੋੜ ਨਹੀਂ। ਦੇਖੋ ਇੱਥੇ ਭਗਤਾਂ ਵਾਲੇ ਰਾਹ ਤੇ ਚੱਲਣ ਲਈ, ਤੁਰਨ ਲਈ ਅੰਦਰ ਵਸਦੇ ਸੱਚੇ ਗੁਰੂ, ਸਾਡੇ ਅੰਦਰ ਜਿਹੜਾ ਸੱਚਾ ਗੁਰੂ ਵਸ ਰਿਹਾ ਉਹ ਪਰਮਾਤਮਾ ਹੈ। ਗੁਰਬਾਣੀ, ਗੁਰੂ ਨਾਨਕ ਸਾਹਿਬ, guru amardas ਸਾਹਿਬ, ਭਗਤ ਕਬੀਰ ਜੀ, ਇਹਨਾਂ ਕੋਲ ਜਦੋਂ ਅਸੀਂ ਗਿਆਨ ਲੈਂਦੇ ਤਾਂ ਅਸੀਂ ਉਸ ਸਤਿਗੁਰੂ, ਆਪਣੇ ਅੰਦਰ ਸਦਾ ਵਸਦੇ ਗੁਰੂ ਪਰਮਾਤਮਾ, ਗੁਰੂ ਵੱਡੇ ਨੂੰ ਵੀ ਕਹਿੰਦੇ ਨੇ, ਉਸ ਵੱਡੇ ਪਰਮਾਤਮਾ ਨਾਲ ਜੁੜਦੇ ਹਾਂ, ਉਹਦੇ ਵੱਲ ਮੁੜਦੇ ਹਾਂ, ਉਹਦੀ ਗੱਲ ਸੁਣਨੀ ਆਉਂਦੀ ਹੈ ਸਾਨੂੰ, ਇਸ ਕਰਕੇ ਬਾਹਰੋਂ ਗੁਰੂ ਦਾ ਗਿਆਨ ਲਈਦਾ। ਤਾਂ ਉਸ ਸੱਚੇ ਗੁਰੂ, ਉਸ ਪਰਮਾਤਮਾ ਨੂੰ ਪੂਰੀ ਤਰ੍ਹਾਂ ਆਪਣਾ ਆਪ ਸੌਂਪਣਾ ਜ਼ਰੂਰੀ ਹੈ ਜੇ ਭਗਤ ਵਾਲੇ ਰਾਹ ਤੇ ਚੱਲਣਾ। ਭਗਤ ਵਾਲਾ ਰਾਹ ਕੀ ਸੀ? ਜਿਹੜਾ ਨਿਰਾਲਾ ਸੀ ਦੁਨੀਆ ਤੋਂ। ਦੁਨੀਆ ਤੋਂ ਨਿਰਾਲਾ ਮਤਲਬ ਜਿੱਥੇ ਹਰ ਪਾਸੇ ਅਸੀਂ ਲਾਲਚ, ਝੂਠ, ਵਿਕਾਰ, ਈਰਖਾ, ਨਫ਼ਰਤ 'ਚ ਪਏ ਸੀ, ਉਸ ਤੋਂ ਨਿਰਾਲਾ, ਉਸ ਤੋਂ ਉਲਟਾ ਰਾਹ ਹੋ ਗਿਆ, ਜਿੱਥੇ ਹਲੀਮੀ ਹੈ, ਨਿਮਰਤਾ ਹੈ, ਜਿੱਥੇ ਪਿਆਰ ਹੈ, ਜਿੱਥੇ ਦਇਆ ਹੈ, ਸੰਤੋਖ ਹੈ, ਸਬਰ ਹੈ, ਉਹ ਰਾਹ ਭਗਤਾਂ ਵਾਲਾ ਰਾਹ। ਤੇ ਉਹ ਭਗਤ ਕਿਹੋ ਜਿਹੇ ਨੇ? ਨਾਨਕ ਭਗਤਾਂ ਸਦਾ ਵਿਗਾਸ, ਕਿਉਂਕਿ ਉਹ ਗੁਣਾਂ ਵਾਲੇ ਰਾਹ ਤੇ ਨੇ, ਰੱਬੀ ਗੁਣਾਂ 'ਚ ਜੀਂਦੇ ਨੇ, ਇਸ ਕਰਕੇ ਸਦਾ ਵਿਗਾਸ, ਉਹਨਾਂ ਦੇ ਮਨ 'ਚ ਸਦਾ ਆਨੰਦ ਰਹਿੰਦਾ ਹੈ। ਤੇ ਆਨੰਦ ਦੀ ਤੇ ਗੱਲ ਹੈ ਸਾਰੀ ਇਸ ਬਾਣੀ ਦੇ ਵਿੱਚ। ਤੋ ਉਸ ਆਨੰਦ ਵਿੱਚ ਜਿਊਣ ਵਾਲਾ ਜੇ ਭਗਤ ਬਣਨਾ ਹੈ, ਉਸ ਰਾਹ ਤੇ ਚੱਲਣਾ, if you really want to achieve that eternal bliss, that Anand, then you have to listen, you have to submit yourself completely to that Satguru, that God, Vaheguru, Allah, Ram, Khuda, who resides within you. ਤੁਹਾਨੂੰ ਉਹਨੂੰ ਆਪਣਾ ਆਪ ਸੌਂਪਣਾ ਪਏਗਾ, ਇਹ ਜ਼ਰੂਰੀ ਹੈ। ਇਸ ਲਈ ਮੇਰੇ ਮਨਾ ਇਉਂ ਕਹਿ, ਇਹ ਕਹਿ ਕਿ ਹੇ ਪ੍ਰਭੂ, ਜਿਉ ਤੂੰ ਚਲਾਏ ਤਿਵ ਚਲਾਂ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਇਹ ਕਹਿ ਕਿ ਜਿਵੇਂ ਤੇਰਾ ਹੁਕਮ ਹੈ ਮੈਂ ਉਸ ਤਰ੍ਹਾਂ ਜੀਵਾਂ, ਉਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਜੀਵਾਂ, ਉਸ ਅਨੁਸਾਰ ਚੱਲਾਂ।
ਇਸ ਤੋਂ ਅੱਗੇ ਹੋਰ ਕਿਆ ਜਾਣਾ ਗੁਣ ਤੇਰੇ, ਇਸ ਤੋਂ ਅੱਗੇ ਤੇਰੇ ਹੋਰ ਗੁਣ ਕਿਹੜੇ? ਤੂੰ ਕੌਣ ਹੈ, ਕਿਹੜੇ ਅਸਮਾਨ ਤੇ ਰਹਿਣਾ, ਕਿਹੋ ਜਿਹਾ ਤੇਰਾ ਚਿਹਰਾ ਹੈ, ਕਿਹੋ ਜਿਹੇ ਤੇਰੇ ਪੈਰ ਨੇ, ਕਿਹੋ ਜਿਹੀਆਂ ਤੇਰੀਆਂ ਅੱਖਾਂ ਨੇ, ਮੈਨੂੰ ਇਹ ਜਾਣਨ ਦੀ ਲੋੜ ਨਹੀਂ। ਅਕਸਰ ਧਰਮ ਦੇ ਖੇਤਰ 'ਚ ਆ ਕੇ ਅਲੱਗ-ਅਲੱਗ ਰੱਬ ਦੇ ਨਾਮ ਰੱਖ ਕੇ ਅਸੀਂ ਇਹਨਾਂ ਉਲਝਣਾਂ 'ਚ ਹੀ ਪੈ ਜਾਂਦੇ ਹਾਂ। ਮੈਂ ਉਹਦਾ ਨਾਮ ਅੱਲਾ ਰੱਖਿਆ ਤੇ ਜੇ ਕੋਈ ਹੋਰ ਕੁਝ ਬੋਲਦਾ ਤੇ ਉਹਨੂੰ ਅਜੇ ਸਮਝ ਹੀ ਨਹੀਂ ਹੈ। ਮੈਂ ਉਹਦਾ ਨਾਮ ਵਾਹਿਗੁਰੂ ਰੱਖਿਆ, ਇਹ ਨਾਮ ਸਭ ਤੋਂ ਪਵਿੱਤਰ ਹੈ। ਮੈਂ ਉਹਦਾ ਨਾਮ ਰਾਮ ਰੱਖਿਆ ਹੈ, ਇਸ ਤੋਂ ਉੱਪਰ ਕੁਝ ਹੈ ਹੀ ਨਹੀਂ, ਜਿਹੜਾ ਕੋਈ ਹੋਰ ਜਪੇਗਾ ਤੇ ਮੈਂ ਬੁਰਾ ਮੰਨ ਜਾਵਾਂਗਾ। ਤੋ ਅਸਲੀ ਲੜਾਈਆਂ ਹੀ ਉਦੋਂ ਰਹਿ ਗਈਆਂ ਜਦੋਂ ਅਸੀਂ ਇਸ ਉਲਝਣ 'ਚ ਪੈ ਗਏ ਕਿ ਰੱਬ ਇੱਥੇ ਰਹਿੰਦਾ ਹੈ, ਰੱਬ ਪੂਰਬ 'ਚ ਰਹਿੰਦਾ ਹੈ, ਕਿ ਰੱਬ ਦਕਸ਼ਣ 'ਚ ਰਹਿੰਦਾ ਹੈ, ਕਿ ਰੱਬ ਪੱਛਮ 'ਚ ਰਹਿੰਦਾ ਹੈ, ਰੱਬ ਚਿੱਟੇ ਕੱਪੜੇ ਪਾਉਂਦਾ ਕਿ ਲਾਲ ਪਾਉਂਦਾ ਹੈ, ਰੱਬ ਦਾ ਚਿਹਰਾ ਕਿਹੋ ਜਿਹਾ, ਉਹਨੇ ਦਾੜ੍ਹੀ ਮੁੱਛਾਂ ਰੱਖੀਆਂ ਆ ਜਾਂ ਨਹੀਂ ਰੱਖੀਆਂ, ਉਹ ਕਿਹੋ ਜਿਹੇ ਮਹੱਲ ਵਿੱਚ ਰਹਿੰਦਾ ਆ, ਕਿੱਦਾਂ ਦੇ ਕੱਪੜੇ ਨੇ ਉਹਦੇ, ਕਿੱਦਾਂ ਦਾ ਹੱਥ ਹੈ ਉਹਦਾ, ਕਿੱਦਾਂ ਦੇ ਪੈਰ ਨੇ ਉਹਦੇ। ਇਹ ਚੀਜ਼ਾਂ 'ਚ ਉਲਝ ਕੇ ਰਹਿ ਜਾਂਦੇ ਹਾਂ। guru amardas ਸਾਹਿਬ ਕਹਿੰਦੇ ਕਿ ਸਾਨੂੰ ਉਹਦੇ ਹੋਰ ਗੁਣ, ਕਿ ਉਹ ਕਿੱਥੇ ਰਹਿੰਦਾ, ਕਿਵੇਂ ਰਹਿੰਦਾ, ਕਿਹੋ ਜਿਹਾ ਆ, ਇਹ ਜਾਣਨ ਦੀ ਲੋੜ ਨਹੀਂ। ਸਿਰਫ ਇੰਨਾ ਕੁ ਕਰਨਾ ਹੈ ਕਿ ਉਹ ਜਿਹੜਾ ਸਾਡੇ ਅੰਦਰ ਵਸਿਆ ਸਾਨੂੰ ਹਮੇਸ਼ਾ ਸਮਝ ਦਿੰਦਾ ਹੈ। ਗੁਰ, ਗੁਰ ਮਤਲਬ ਸਮਝ, ਗਿਆਨ, ਸਾਨੂੰ ਰਾਹ ਦੱਸਦਾ ਆ, ਉਸ ਰਾਹ ਤੇ ਚੱਲਣਾ ਆ ਅਸੀਂ। ਫਿਰ ਅਸੀਂ ਭਗਤ ਬਣਦੇ ਹਾਂ, ਫਿਰ ਸਦਾ ਆਨੰਦ ਸਾਡੀ ਜ਼ਿੰਦਗੀ 'ਚ ਬਣਦਾ ਹੈ। To walk this path of true devotion, to being Sachiara, to become Bhagat, one must fully surrender to the inner true Guru, that Satguru, that divine within us. So I shall say this, oh my dear mind, always pray this, always say this, utter this, that let me live as per your will, your hukam, O Lord. I do not need to know any more about your other attributes, what you look like, where do you live, what are your eyes like. I don't need to go into these details. I don't need to fight over your names. All I have to do is to submit to your guidance, to submit to your hukam, which is always there within me. ਜਿਹੜਾ ਰਾਹ ਤੂੰ ਅੰਦਰੋਂ ਦੱਸ ਰਿਹਾ, the path which is being shown by that inner divine, I shall submit to it, I shall surrender to it and live as per that guidance, that hukam. That's important, rather than indulging in that wasteful search and arguments over the name and attributes of God. ਅਗਲੀ ਪੰਕਤੀ ਦੇਖਦੇ ਹਾਂ। ਜਿਉ ਤੂ ਚਲਾਇਹਿ ਤਿਵੈ ਚੱਲਹਾਂ ਜਿਨਾ ਮਾਰਗ ਪਾਵਹਿ। ਤੂੰ ਜਿਵੇਂ ਮਾਰਗ ਰਾਹ ਦੱਸਦਾ ਹੈ, ਕਿਉਂਕਿ ਤੂੰ ਸਾਡੇ ਅੰਦਰ ਰਹਿ ਰਿਹਾ ਪ੍ਰਮਾਤਮਾ, ਮੈਂ ਉਸ ਅਨੁਸਾਰ ਚੱਲਾਂ, ਮੈਂ ਉਸ ਅਨੁਸਾਰ ਆਪਣੇ ਜੀਵਨ ਨੂੰ ਜੀਵਾਂ, ਜਿਵੇਂ ਤੇਰਾ ਹੁਕਮ ਹੈ, ਜਿਵੇਂ ਤੂੰ ਮੈਨੂੰ ਦੱਸ ਰਿਹਾ। ਸਾਰਿਆਂ ਅੰਦਰ ਬੋਲਦਾ, ਸਭੈ ਘਟ ਰਾਮ ਬੋਲੇ, ਪਰ ਕੀ ਅਸੀਂ ਉਹਨੂੰ ਸੁਣ ਰਹੇ ਹਾਂ? ਉਹ ਸੁਣਨਾ ਜ਼ਰੂਰੀ ਹੈ।
ਉਸ ਨੂੰ ਸੁਣ ਕੇ ਮੰਨਣਾ ਜ਼ਰੂਰੀ ਹੈ। ਜਪਜੀ ਸਾਹਿਬ ਚ ਗੁਰੂ ਨਾਨਕ ਸਾਹਿਬ ਇਹੀ ਤਾਂ ਐਕਸਪਲੇਨ ਕਰਦੇ ਨੇ, ਸੁਣਿਆ ਸਿੱਧ ਪੀਰ ਸੁਰਨਾਥ। ਕਿਹਨੂੰ ਸੁਣਨਾ ਆ? ਉਸ ਪ੍ਰਮਾਤਮਾ ਨੂੰ ਜਿਹੜਾ ਅੰਦਰੋਂ ਬੋਲ ਰਿਹਾ ਹਰ ਵੇਲੇ, the voice of that conscience, ਜਿਹੜੀ ਅੰਤਰਾਤਮਾ ਦੀ ਜਿਹਨੂੰ ਆਵਾਜ਼ ਕਹਿ ਦਿੰਦੇ, ਜੋ ਸਹੀ ਰਾਹ ਦੱਸਦਾ ਹੈ, ਹਮੇਸ਼ਾ ਹੀ, ਹਮੇਸ਼ਾ ਰਾਹ ਦੱਸ ਰਿਹਾ। ਅਸੀਂ ਉਹਨੂੰ ਸੁਣਨਾ ਛੱਡ ਦਿੰਨੇ। ਉਹਨੂੰ ਸੁਣ ਕੇ ਮੰਨੀਦਾ ਹੈ, ਉਸ ਅਨੁਸਾਰ ਜੀਵਾਂਗੇ ਤੇ ਭਗਤ ਹੋਵਾਂਗੇ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ਼। ਵਿਗਾਸ ਆਨੰਦ ਨੂੰ ਕਿਹਾ, ਸਦਾ ਰਹਿਣ ਵਾਲੀ ਖੁਸ਼ੀ, ਸਦਾ ਰਹਿਣ ਵਾਲਾ ਆਨੰਦ। That eternal bliss is achieved when you become Bhagat, a true devotee. And devotee you become when you start listening to and accept that guidance being provided by that divine within, that Hukam. ਉਹ ਜਿਹੜਾ ਹੁਕਮ ਹੈ, ਉਹਨੂੰ ਜਦੋਂ ਸੁਣਦੇ, ਮੰਨਦੇ, ਆਪਣੇ ਜੀਵਨ ਵਿੱਚ ਅਮਲ ਵਿੱਚ ਲੈ ਕੇ ਆਉਂਦੇ ਆ, ਫਿਰ ਸਾਡੇ ਜੀਵਨ 'ਚ ਭਗਤੀ ਹੈ, ਫਿਰ ਸਾਡੇ ਜੀਵਨ 'ਚ ਆਨੰਦ ਆਉਂਦਾ ਹੈ। Let me live according to the path you show, O dear Lord, you always live within me. ਮੈਨੂੰ ਇੰਨੀ ਕੁ ਅਕਲ ਦੇ, bless me ਕਿ ਮੈਂ ਉਸ ਪਾਸੇ ਤੁਰਾਂ। I shall live as per the Hukam, as per the guidance from the inner divine. ਕਰ ਕਿਰਪਾ ਜਿਨ ਨਾਮ ਲਾਏ, ਸੇ ਹਰ ਹਰ ਸਦਾ ਧਿਆਵਹਿ। ਇਹ ਵੀ ਤੇਰੀ ਹੀ ਕਿਰਪਾ ਹੈ ਜੇ ਮੇਰਾ ਮਨ ਤੇਰੇ ਨਾਮ, ਨਾਮ ਨਿਯਮ, ਹੁਕਮ, ਉਸ ਪਾਸੇ ਲੱਗ ਜਾਏ। ਜੇ ਮੇਰਾ ਮਨ ਉਸ ਪਾਸੇ ਲੱਗਦਾ ਵੀ ਹੈ ਤਾਂ ਤੇਰੀ ਹੀ ਕਿਰਪਾ ਹੈ, ਇਹ 'ਚ ਮੇਰਾ ਆਪਣਾ ਜ਼ੋਰ ਨਹੀਂ ਹੈ। ਹੁਣ ਇਹ ਇਸ ਕਰਕੇ ਕਹਿਣਾ ਤਾਂ ਕਿ ਅੰਦਰ ਉਹ ਨਿਮਰਤਾ ਬਣੀ ਰਹੇ, ਨਹੀਂ ਤੇ ਲੱਗੂ ਕਿ ਲੈ ਮੈਂ ਸਿਆਣਾ ਹੋ ਗਿਆ, ਮੈਂ ਸੁਣਨ ਲੱਗ ਗਿਆ, ਮੈਂ ਹੁਕਮ 'ਚ ਚੱਲਣ ਲੱਗ ਗਿਆ। Because ਮੈਂ, that I, me, myself, I have done this, ਉਹ ਬੜੀ ਜਲਦੀ ਕੈਪਚਰ ਕਰਦੀ ਹੈ ਜਿਹੜੀ ਮੈਂ ਹੁੰਦੀ ਹੈ। ਇਸ ਕਰਕੇ ਇਹ ਕਹਿ ਮੇਰੇ ਮਨਾ ਕਿ ਇਹ ਵੀ ਪ੍ਰਮਾਤਮਾ ਤੇਰੀ ਹੀ ਕਿਰਪਾ ਹੈ ਜੇ ਕੋਈ ਖੁਦ ਅੰਦਰ ਤੇਰਾ ਨਾਮ, ਤੇਰੀ ਪਛਾਣ ਲੈ ਆਵੇ, ਭਾਵ ਤੇਰੇ ਹੁਕਮ ਨੂੰ ਸਮਝਣ ਲੱਗ ਜਾਵੇ, ਸੁਣਨ ਲੱਗ ਜਾਵੇ, ਮੰਨਣ ਲੱਗ ਜਾਵੇ। ਜੇ ਕਿਸੇ ਨੂੰ ਇਹ ਸਮਝ, ਨਾਮ ਆਇਡੈਂਟੀਟੀ ਨੂੰ ਵੀ ਕਹਿੰਦੇ, ਜੇ ਕਿਸੇ ਨੂੰ ਸਮਝ ਆ ਜਾਵੇ ਕਿ ਸਾਡੇ ਅੰਦਰ ਬਾਹਰ ਹਰ ਪ੍ਰਭ ਇੱਕੋ ਇੱਕ ਪ੍ਰਮਾਤਮਾ ਹੀ ਹੈ, ਉਸ ਨੂੰ ਸਮਝਣ ਲੱਗ ਜਾਈਏ, ਉਸ ਨੂੰ ਸੁਣਨ ਲੱਗ ਜਾਈਏ, ਉਹਨੂੰ ਮੰਨਣ ਲੱਗ ਜਾਈਏ, ਇਹ ਵੀ ਉਹਦੀ ਕਿਰਪਾ ਹੈ। ਤੇ ਇਸ ਕਰਕੇ ਮੇਰੇ ਮਨਾ ਹਮੇਸ਼ਾ ਇਹ ਬੋਲ, ਇਹ ਨਾ ਕਹਿ ਲਈਂ ਕਿ ਮੈਂ ਸੁਣ ਲਿਆ, ਮੈਂ ਮੰਨ ਲਿਆ, ਮੈਂ ਉਹਦੇ ਹੁਕਮ 'ਚ ਜੀ ਰਿਹਾ, ਕਿਉਂਕਿ ਫਿਰ ਉਹ ਮੈਂ ਬੜੀ ਵੱਡੀ ਆਬਸਟੈਕਲ ਬਣ ਜਾਏਗੀ, ਬੜੀ ਵੱਡੀ ਰੁਕਾਵਟ ਬਣ ਜਾਏਗੀ ਉਹਦੇ ਹੁਕਮ ਨੂੰ ਮੰਨਣ ਦੇ ਵਿੱਚ, ਗੁਣਾਂ 'ਚ ਆਉਣ ਲਈ, ਭਗਤ ਬਣਨ 'ਚ, ਆਨੰਦ ਵਿੱਚ ਇੱਕ ਵੱਡਾ ਰੋੜਾ ਬਣ ਜਾਏਗੀ ਉਹ। ਇਸ ਕਰਕੇ ਮੇਰੇ ਮਨਾ ਕਹਿ ਕਿ ਇਹ ਵੀ ਤੇਰੀ ਕਿਰਪਾ ਰੱਬਾ, ਜੇ ਮੈਂ ਖੁਦ ਅੰਦਰ ਤੇਰੀ ਪਛਾਣ ਕਰਕੇ ਤੇਰੇ ਹੁਕਮ ਨੂੰ ਸੁਣ ਲਵਾਂ ਮਨ, ਕਿਉਂਕਿ ਮਨ ਅੰਦਰ ਬੜਾ ਸ਼ੋਰ ਹੈ, ਬਹੁਤ ਸਾਰੀਆਂ ਆਵਾਜ਼ਾਂ ਨੇ, ਜੇ ਗੁਰੂ ਦੇ ਗਿਆਨ ਨਾਲ ਮੈਂ ਤੇਰੀ ਸਮਝ ਲੈ ਲਵਾਂ ਕਿ ਇਹ ਆਵਾਜ਼ ਤੇਰੀ ਹੈ, ਤੂੰ ਆ ਮੈਨੂੰ ਰਾਹ ਦੱਸ ਰਿਹਾ, ਇਹ ਤੇਰੀ ਗਾਈਡੈਂਸ ਹੈ, ਇਹ ਤੂੰ ਬੋਲ ਰਿਹਾ ਹੈ, ਇਹ ਤੇਰਾ ਦੱਸਿਆ ਰਾਹ ਹੈ, ਇਹ ਤੇਰਾ ਦਿੱਤਾ ਹੁਕਮ ਹੈ, ਇਹ ਵੀ ਤੇਰੀ ਕਿਰਪਾ ਜੇ ਕਿਤੇ ਇਹ ਸਮਝ ਆ ਜਾਵੇ ਮੈਨੂੰ ਤਾਂ। ਤੇ ਸਦਾ ਤੇਰੇ ਦੱਸੇ ਰਾਹ ਵੱਲ ਮੇਰਾ ਧਿਆਨ ਲੱਗਾ ਰਹੇ। ਹਰ ਹਰ ਸਦਾ ਧਿਆਵ ਹੈ। ਹਰੀ ਪ੍ਰਮਾਤਮਾ ਜਿਹੜਾ ਮੈਨੂੰ ਅੰਦਰੋਂ ਰਾਹ ਦੱਸ ਰਿਹਾ, ਹਮੇਸ਼ਾ ਹੀ, ਹਰ ਵੇਲੇ ਹੀ ਸਦਾ ਮੈਂ ਉਹਦੇ ਵੱਲ ਧਿਆਨ ਰੱਖਾਂ। ਇਹ ਤੇਰੀ ਕਿਰਪਾ ਨਾਲ ਹੀ ਪੋਸੀਬਲ ਹੈ। It's only by your grace that someone realizes your name, your essence, and begins to understand your will and always remain focused on you. Naam here is to identify, to know, to realize, because there's lot many noises within us. How to recognize that divine hukam, that this is the voice, this is the message, this is the hukam or guidance from that divine, that Lord, that my true divine self. It's not just the ਕਿ ਉਹ ਜਿਹੜਾ ਬਾਹਰੋਂ all that whatever I'm receiving from outside and my mind is creating all that noise. ਉਹਦੇ ਵਿੱਚੋਂ among that noise I have to recognize, realize, ਪਹਿਚਾਣ ਕਰਨੀ, recognize ਕਰਨਾ ਕਿ ਇਹ ਪ੍ਰਮਾਤਮਾ ਦਾ ਹੁਕਮ ਹੈ ਤੇ ਉਸ ਤੇ ਧਿਆਨ ਰੱਖਣਾ, ਉਸ ਅਨੁਸਾਰ ਜੀਵਣਾ, ਇਹ ਤੇਰੀ ਕਿਰਪਾ ਨਾਲ ਹੀ ਹੁੰਦਾ। It's your grace, it's your blessing when I become able to recognize that voice from within. ਅਗਲੀ ਪੰਕਤੀ ਦੇਖੋ, ਜਿਸਨੂੰ ਕਥਾ ਸੁਣਾਏ ਆਪਣੀ ਸੇ ਗੁਰਦੁਆਰੇ ਸੁਖ ਪਾਵਹਿ। ਮੇਰੇ ਮਨਾ ਇਉਂ ਕਰ, ਇਹ ਅਰਦਾਸ ਹੈ, ਇਹ ਗੱਲ ਆਪਣੇ ਮੂੰਹੋਂ ਕੱਢ ਤਾਂ ਕਿ ਤੇਰੇ ਅੰਦਰ ਹਲੀਮੀ, ਨਿਮਰਤਾ, ਹਿਊਮਿਲਿਟੀ ਬਣੀ ਰਹੇ। ਜਿਸ ਨੂੰ ਕਥਾ ਸੁਣਾਏ ਆਪਣੀ, ਜਿਹਨੂੰ ਤੂੰ ਇੰਨੇ ਜੋਗਾ ਕਰ ਦਿੱਤਾ, ਕਿਉਂਕਿ ਜਿੱਥੇ ਮੈਂ ਆ ਗਈ ਕਿ ਮੈਂ ਕਰ ਲਿਆ, ਉੱਥੇ ਫਿਰ ਸਭ ਕੁਝ ਵੈਨਿਸ਼ ਹੋ ਜਾਏਗਾ, ਸਭ ਕੁਝ ਖਤਮ ਹੋ ਜਾਏਗਾ। ਤੂੰ ਸਭ ਅੰਦਰ ਵਸਦਾ ਹੈ, ਸਾਰਿਆਂ ਹੀ ਅੰਦਰ ਹੈ, ਪਰ ਜਿਸ ਨੂੰ ਤੇਰੀ ਗੱਲ ਸੁਣਨੀ ਆ ਗਈ, ਜਿਸ ਨੂੰ ਕਥਾ ਸੁਣਾਏ ਆਪਣੀ, ਉਹ ਤੇ ਹਮੇਸ਼ਾ ਬੋਲ ਰਿਹਾ। ਕਥਨ, ਕਥਨ ਤੋਂ ਬਣਿਆ ਕਥਾ, ਕਥਨ ਕਹਿਣਾ, ਕੁਝ ਕਹਿ ਰਿਹਾ, ਸਾਡੇ ਅੰਦਰ ਬੋਲ ਰਿਹਾ, ਉਹਦੀ ਕਿਰਪਾ ਹੈ ਪ੍ਰਮਾਤਮਾ ਦੀ। ਜਾਣੋ ਜੇ ਅਸੀਂ ਸਮਝ ਜਾਈਏ ਕਿ ਇਹ ਉਹ ਕਹਿ ਰਿਹਾ ਹੈ ਤੇ ਅਸੀਂ ਉਹਨੂੰ ਸੁਣਨ ਲੱਗ ਜਾਈਏ, ਸੁਣ ਕੇ ਮੰਨਣ ਲੱਗ ਜਾਈਏ, ਤੋ ਇਹ ਤੇਰੀ ਕਿਰਪਾ ਆ ਰੱਬਾ, ਜੇ ਕਿਸੇ ਨੂੰ ਇਹ ਸਮਝ ਆ ਜਾਵੇ ਤੇ ਤੇਰੀ ਗੱਲ ਸੁਣਨ ਲੱਗ ਜਾਏ, ਤੇਰੇ ਦਿੱਤੇ ਗੁਰ ਸੇ ਗੁਰ ਦੁਆਰੈ, ਗੁਰ ਦੇ ਦੁਆਰਾ, ਗੁਰ ਹੁੰਦੀ ਹੈ ਸਮਝ, ਗਿਆਨ, ਤੇਰੇ ਗਿਆਨ ਦੇ ਦੁਆਰਾ ਸੁਖ ਪਾਵਹਿ, ਉਹਦੇ ਅੰਦਰ ਸੁਖ ਆ ਜਾਂਦਾ। ਨਾਨਕ ਭਗਤਾਂ ਸਦਾ ਵਿਗਾਸ। ਸੁਣਿਆ, ਜਿਹੜਾ ਸੁਣਨ ਲੱਗ ਗਿਆ, ਪਰ ਇਹ ਸੁਣਨਾ ਵੀ ਤੇਰੀ ਕਿਰਪਾ ਹੀ ਹੈ, ਇਹ ਆਪਣੇ ਵੱਸ ਨਹੀਂ ਹੈ, ਤੇਰੀ ਕਿਰਪਾ ਹੀ ਮੰਨਾਂ ਮੈਂ। ਜੇ ਮੈਨੂੰ ਇਹ ਗੱਲ ਸਮਝ ਆ ਜਾਵੇ ਕਿ ਮੈਂ ਤੇਰੀ ਅੰਦਰ, ਆਪਣੇ ਅੰਦਰ ਜਿੰਨਾ ਰੌਲਾ ਉਹਦੇ ਵਿੱਚੋਂ ਉਸ ਆਵਾਜ਼ ਨੂੰ ਪਹਿਚਾਣ ਸਕਾਂ ਤਾਂ ਤੇਰੀ ਕਿਰਪਾ ਹੈ। ਕਰ ਕਿਰਪਾ ਜੇ ਨਾਮ ਲਾਏ, ਜੇ ਪਛਾਣ ਆ ਜਾਵੇ।
ਫਿਰ ਇਹ ਵੀ ਤੇਰੀ ਕਿਰਪਾ ਹੀ ਆ ਰੱਬਾ ਜੇ ਮੈਂ ਉਸ ਨੂੰ ਸੁਣ ਕੇ ਮੰਨਣ ਲੱਗ ਜਾਵਾਂ, ਕਿਉਂਕਿ ਉਹਨੂੰ ਮੰਨਣ ਨਾਲ ਹੀ ਜੀਵਨ ਵਿੱਚ ਸੁੱਖ ਆਉਣੇ ਹਨ। ਤੇਰੇ ਦਿੱਤੇ ਗੁਰ ਸਮਝ ਦੁਆਰਾ ਸੁੱਖ ਜਾਂ ਆਨੰਦ ਜਿਹਦੀ ਅਸੀਂ ਗੱਲ ਕਰ ਰਹੇ ਹਾਂ ਨੂੰ ਹਾਸਲ ਕਰ ਲੈਂਦਾ ਹੈ। ਹੁਣ ਮਨ 'ਚ ਇਹ ਮਾਣ ਨਾ ਆ ਜਾਵੇ। ਇਹ ਜਿਹੜੀਆਂ ਪੰਕਤੀਆਂ ਦੋਨੋਂ ਹੁਣ ਇੱਥੇ ਬੋਲੀਆਂ, ਕਰ ਕਿਰਪਾ ਜਿਨ ਨਾਮ ਲਾਏ ਸੇ ਹਰ ਹਰ ਸਦਾ ਧਿਆਵੇ। ਕਰਨਾ ਤੇ ਆਪੇ ਪੈਣਾ ਹੈ ਨਾ, ਐਫਰਟ ਤੇ ਆਪੇ ਕਰਨਾ ਪੈਣਾ। ਤੋ ਕਿਤੇ ਇਹ ਨਾ ਸੋਚ ਲਈਏ, ਕਿਉਂਕਿ ਜਿੱਥੇ ਕਰ ਕਿਰਪਾ ਦੀ ਗੱਲ ਆ ਜਾਂਦੀ, ਬਹੁਤ ਵਾਰ ਸਾਡੇ ਮਨਾਂ 'ਚ ਇਹ ਆ ਜਾਂਦਾ ਕਿ ਸਾਡੇ ਤੇ ਤਾਂ ਅਜੇ ਕਿਰਪਾ ਹੀ ਨਹੀਂ ਹੋਈ ਜੀ, ਅਸੀਂ ਤੇ ਤਾਂ ਉਹਦਾ ਹੁਕਮ ਨਹੀਂ ਮੰਨਦੇ। That means we are lazy. ਅਸੀਂ ਆਪਣੀ ਕਮਜ਼ੋਰੀਆਂ ਦਾ ਜਿਹੜਾ ਸਾਰਾ ਭਾਂਡਾ ਹੈ, ਸਾਰਾ ਠੀਕਰਾ ਰੱਬ ਦੇ ਸਿਰ ਤੇ ਲਾ ਦਿੰਦੇ ਹਾਂ ਕਿ ਉਹਨੇ ਮੇਰੇ ਤੇ ਕਿਰਪਾ ਨਹੀਂ ਕੀਤੀ, ਮੈਂ ਤਾਂ ਚੰਗਾ ਬਣਨ ਲਈ ਤਿਆਰ ਬੈਠਾ, ਮੇਰੇ ਜਿੰਨੇ ਮਾੜੇ ਕਰਮ ਨੇ ਉਹੀ ਕਰਾਈ ਜਾਂਦਾ, ਉਹ ਮੈਨੂੰ ਸਹੀ ਰਾਹ ਤੇ ਪਾਉਂਦਾ ਹੀ ਨਹੀਂ। ਨਹੀਂ, ਉਹ ਰਾਹ ਦੱਸ ਰਿਹਾ ਹੈ, ਇਹੀ ਉਹਦੀ ਕਿਰਪਾ ਹੈ। ਸਾਡੇ ਅੰਦਰ ਉਹ ਬੋਲ ਰਿਹਾ, ਇਹੀ ਉਹਦੀ ਕਿਰਪਾ ਹੈ। ਮੈਂ ਉਹਦੀ ਕਿਰਪਾ ਲੈਣੀ ਹੈ, ਉਹਦੇ ਲਈ ਮੈਂ ਐਫਰਟ ਕਰਨੀ ਹੈ। ਪਰ ਜਦੋਂ ਮੈਂ ਲੈ ਵੀ ਰਿਹਾ ਤੇ ਕਿਰਪਾ ਉਹਦੀ ਹੋਈ ਹੈ, ਉਹਦੇ ਕਰਕੇ ਹੀ ਹੋ ਰਿਹਾ ਆ। ਜਿਵੇਂ ਪਹਿਲਾਂ ਵੀ ਆਪਾਂ ਇਹ ਗੱਲ ਕੀਤੀ ਸੀ, ਕਿਤੇ ਮਾਂ-ਬਾਪ ਕੋਈ ਗੁਣ ਦੱਸਦੇ ਨੇ ਤਾਂ ਉਸ ਨੂੰ ਅਸੀਂ ਜੇ ਪੱਲੇ ਬੰਨ੍ਹ ਲਈਏ, if we always remember the teachings of our parents, somewhere in our life, ਜਦੋਂ ਕਿਤੇ ਜੀਵਨ ਦੇ ਵਿੱਚ ਕੋਈ ਸਕਸੈਸ ਮਿਲਦੀ ਹੈ ਤੇ ਅਸੀਂ ਕਹਿੰਦੇ ਇਹ ਮੇਰੇ ਮਾਂ, ਇਹ ਮੇਰੇ ਪਿਤਾ ਦੀ ਕਿਰਪਾ ਹੀ ਹੈ। ਭਾਵੇਂ ਕੀਤਾ ਅਸੀਂ ਆਪ ਹੈ, ਭਾਵੇਂ ਐਫਰਟ ਸਾਡੇ ਨੇ, ਭਾਵੇਂ ਮਿਹਨਤ ਅਸੀਂ ਕੀਤੀ ਹੈ, ਪਰ ਹੋਈ ਕਿੱਦਾਂ? ਉਹਨਾਂ ਨੇ ਸਮਝ ਦਿੱਤੀ ਸੀ, ਉਹਨਾਂ ਨੇ ਗਿਆਨ ਦਿੱਤੀ ਸੀ, ਇਸ ਕਰਕੇ ਉਹਨਾਂ ਦੀ ਕਿਰਪਾ ਹੀ ਹੋਈ ਹੈ। ਤੋ ਜਿਹੜਾ ਸਦਾ ਹੀ ਕਿਰਪਾ ਕਰ ਰਿਹਾ ਤੁਹਾਡੇ ਅੰਦਰ, always blessing you with that divine guidance, all you have to do is receive that blessing, receive that grace, ਤਾਂ ਕਿ ਅੰਦਰ ਫਿਰ ਇਸ ਚੀਜ਼ ਦਾ ਅਹਿਸਾਸ ਰਹੇ ਕਿ ਇਹ ਮੈਂ ਆਪ ਨਹੀਂ ਹੈ, ਮੈਂ ਆਪ ਨਹੀਂ ਕੁਝ ਵੀ ਹਾਸਲ ਕਰ ਲਿਆ। ਮੈਂ ਆਪ ਕਰਨ ਲੱਗਦਾ ਤੇ ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜਿੱਥੇ ਮੇਰੀ ਵਰਲਡਲੀ ਵਿਜ਼ਡਮ, ਸੰਸਾਰੀ ਮੱਤ ਆ ਜਾਂਦੀ ਹੈ, ਉੱਥੇ ਮੈਂ ਵਿਗਾੜ ਹੀ ਕਰ ਲੈਂਦਾ ਹੈ। ਇਹ ਤਾਂ ਤੇਰੀ ਕਿਰਪਾ, ਤੇਰੇ ਹੁਕਮ ਦੀ ਕਿਰਪਾ ਆ ਕਿ ਮੈਂ ਅੰਦਰੋਂ ਸਮਝ ਸਕਿਆ, ਤੇ ਉਸ ਗੁਰੂ ਗਿਆਨ ਦੀ ਕਿਰਪਾ ਆ ਜਿਹਦੇ ਨਾਲ ਮੈਂ ਤੈਨੂੰ ਸਮਝ ਲਿਆ, ਤੇਰਾ ਨਾਮ ਮੈਨੂੰ ਪਤਾ ਲੱਗਾ ਕਿ ਇਹ ਤੇਰੀ ਪਛਾਣ, ਇਹ ਤੂੰ ਬੋਲ ਰਿਹਾ ਅੰਦਰੋਂ। ਫਿਰ ਉਸ ਹੁਕਮ ਨੂੰ ਮੈਂ ਸੁਣ ਲਿਆ, ਸਮਝ ਲਿਆ, ਮੰਨ ਲਿਆ, ਤੇ ਫਿਰ ਜੀਵਨ 'ਚ ਸੁੱਖ ਆ ਜਾਣਾ, ਤੇਰੀ ਕਿਰਪਾ ਹੈ। ਇਸ ਕਰਕੇ ਮੇਰੇ ਮਨਾ, ਮਨ 'ਚ ਇਹ ਮਾਣ ਨਾ ਆਵੇ ਕਿ ਮੈਂ ਸੁਣਿਆ ਹੈ। ਇਸ ਲਈ ਇਹ ਅਹਿਸਾਸ ਹੋਵੇ ਕਿ ਸੁਣਨ ਜੋਗਾ ਵੀ ਉਸ ਪ੍ਰਮਾਤਮਾ ਨੇ, ਉਸ ਵਾਹਿਗੁਰੂ, ਉਸ ਅੱਲਾ, ਰਾਮ, ਖੁਦਾ, ਗੋਡ, ਈਸ਼ਵਰ, ਸੋਲ ਐਨਰਜੀ, ਡਿਵਾਈਨ, ਉਹਨੇ ਹੀ ਸੁਣਨ ਜੋਗਾ ਕੀਤਾ ਹੈ। ਦੇਖੋ ਇੱਥੇ, you dwell in all, O Lord, you live in all, yet only those who truly hear, listen you, attain peace and bliss through the knowledge you bestow. Whatever knowledge, guidance you provide, when we listen to it, accept it, and internalize and exercise in our lives, then only we receive that eternal bliss.
One should not be proud of this hearing or listening, because it's the real blessing which is always being showered from within. And if we start listening to it, that's a privilege. That itself is a blessing. That itself is a grace of that Creator. So even the ability to hear is granted by Him, that Lord, that Vaheguru. ਉਹਨੇ ਤੇ ਐਬਿਲਿਟੀ ਦਿੱਤੀ ਹੈ ਕਿ ਅਸੀਂ ਸੁਣ ਸਕੀਏ, ਸਮਝ ਸਕੀਏ। ਸਮਝਣ ਦੀ ਅਸੀਂ ਦਿਮਾਗ ਬੜਾ ਹੈ ਬੰਦੇ ਦਾ, ਕਿਹਨੇ ਦਿੱਤਾ ਆ? ਦੇਖੋ ਜੀ, ਬੰਦੇ ਨੇ ਜਹਾਜ਼ ਬਣਾਏ, ਕਿਵੇਂ ਬਣਾਏ ਆ? This body, this brain, all the ability to think and act and create, ਕਰਤਾ ਪੁਰਖ, that ਕਰਤਾ ਪੁਰਖ lives within you. ਇੱਕ ਓੰਕਾਰ, ਉਹ ਕੋਈ ਵਿਅਕਤੀ, ਕੋਈ ਪਰਸਨ ਨਹੀਂ ਹੈ ਕਿਤੇ ਵੱਖਰਾ ਬੈਠਾ ਹੋਇਆ। That ability within you to create, the ability within you to do something, the ability within you which is eternal, that is Waheguru, that is that ਉਹ ਸਤਨਾਮ ਤੁਹਾਡੇ ਅੰਦਰ ਹੈ, ਉਸ ਨੂੰ ਸੁਣਨਾ। The more you connect with that, the more peaceful you become. ਓਨਾ ਜ਼ਿਆਦਾ ਆਨੰਦ ਆਉਂਦਾ ਜਾਂਦਾ ਜਿੰਨਾ ਅਸੀਂ ਉਹਦੇ ਨਾਲ ਕਨੈਕਟ ਕਰਦੇ ਜਾਂਦੇ ਹਾਂ, ਜਿੰਨਾ ਅਸੀਂ ਉਹਦੀ ਗੱਲ ਨੂੰ ਸੁਣਦੇ, ਮੰਨਦੇ ਤੇ ਅਮਲ 'ਚ ਲਿਆਉਂਦੇ ਜਾਂਦੇ ਹਾਂ, ਤਾਂ ਸੁੱਖ ਆਉਂਦੇ ਨੇ। ਅਗਲੀ ਪੰਕਤੀ ਦੇਖੋ ਜੀ, ਅਖੀਰਲੀ ਪੰਕਤੀ ਹੈ ਪੌੜੀ ਦੀ। ਕਹੈ ਨਾਨਕ ਸੱਚੇ ਸਾਹਿਬ, ਸੱਚਾ ਸਤਿਗੁਰੂ, ਆਲਵੇਜ਼, ਜਿਹੜਾ ਹਮੇਸ਼ਾ ਹੈ, ਉਹ ਮਾਲਕ, ਉਹ ਮਾਸਟਰ, ਉਹ ਲਾਰਡ, ਉਹ ਵਾਹਿਗੁਰੂ, ਜਿਹੜਾ ਸੱਤ ਹੈ, ਸੱਤ ਸਦਾ ਰਹਿਣ ਵਾਲਾ, ਆਦ ਸੱਚ ਜੁਗਾਦ ਸੱਚ, never goes anywhere. So since our beginning till now ਸਾਡੇ ਨਾਲ ਅੰਦਰ ਹੈ, ਅਖੀਰ ਤੱਕ ਹੋਏਗਾ। ਉਹ ਹੈ ਤਾਂ ਅਸੀਂ ਹਾਂ, ਇਸ ਕਰਕੇ ਉਹਨੂੰ ਸੱਚਾ ਕਿਹਾ ਹੈ। ਜਿਉ ਭਾਵੈ ਤਿਵੈ ਚਲਾਵਹਿ। ਮੇਰੇ ਅੰਦਰ ਵਸਦੇ ਸੱਚੇ ਸਾਹਿਬਾ, ਮੇਰੇ ਮਾਲਕ, ਮੈਂ ਇਹੀ ਹਮੇਸ਼ਾ ਕਹਾਂ ਕਿ ਜਿਉ ਤੂੰ ਭਾਵੈ ਤਿਵੇਂ ਚਲਾਵਹਿ। ਸਵਾਮੀ, ਹੋਰ ਕਿਆ ਜਾਣ, ਮੈਨੂੰ ਹੋਰ ਕੁਝ ਜਾਣਨ ਦੀ ਲੋੜ ਨਹੀਂ ਕਿ ਤੂੰ ਕਿੱਥੇ ਰਹਿਣਾ ਆ, where do you live, how do you look like, ਤੇਰੀਆਂ ਅੱਖਾਂ ਕਿਹੋ ਜਿਹੀਆਂ, ਤੇਰਾ ਚਿਹਰਾ ਕਿਹੋ ਜਿਹਾ, ਇਹ ਸਭ ਜਾਣਨ ਦੀ ਲੋੜ ਨਹੀਂ। ਮੈਂ ਸਿਰਫ ਜਿਵੇਂ ਤੇਰਾ ਹੁਕਮ ਹੈ ਉਸ ਅਨੁਸਾਰ ਚੱਲੀ ਜਾਵਾਂ। ਜਿਉ ਭਾਵੈ ਉੱਦਾਂ ਹੀ ਮੈਂ ਜੀਵਾਂ, ਜਿਵੇਂ ਤੈਨੂੰ ਭਾਉਂਦਾ ਹੈ, ਜਿਵੇਂ ਤੈਨੂੰ ਭਾਉਂਦਾ ਉਵੇਂ ਹੀ ਮੈਂ ਆਪਣੇ ਮਨ ਨੂੰ ਚਲਾਵਾਂ, ਉਸ ਅਨੁਸਾਰ ਆਪਣਾ ਜੀਵਨ ਜੀਵਾਂ। ਇਸ ਸੋਝੀ ਦੀ ਮੇਰੇ ਤੇ ਕਿਰਪਾ ਕਰ। ਇਹ ਅੰਡਰਸਟੈਂਡਿੰਗ, ਇਹ ਵਿਜ਼ਡਮ, ਇਹ ਗਿਆਨ ਮੈਨੂੰ ਆ ਜਾਵੇ, ਇਹ ਗੁਰ ਮੈਨੂੰ ਦੇ, ਇਹ ਸਮਝ ਮੈਨੂੰ ਦੇ ਕਿ ਮੈਂ ਹੋਰ ਲੜਾਈਆਂ ਝਗੜਿਆਂ ਕਿ ਤੇਰਾ ਨਾਮ ਕੀ ਹੈ ਤੇ ਤੇਰੇ ਕੱਪੜੇ ਕਿਹੋ ਜਿਹੇ ਨੇ, ਤੂੰ ਕੀ ਕਰਦਾ ਆ, ਤੂੰ ਕਿਵੇਂ ਦਿੰਦਾ ਆ, ਕਿ ਕਿਹੜੇ ਪੂਜਾ ਪਾਠ ਕਰਾਂਗਾ ਤਾਂ ਦੇਗਾ, ਇਹ ਸਭ ਛੱਡ ਕੇ ਮੈਨੂੰ ਉਹ ਸਮਝ ਆਵੇ ਕਿ ਮੈਂ ਤੈਨੂੰ ਆਪਣੇ ਅੰਦਰ ਪਛਾਣ ਸਕਾਂ, ਜਾਣ ਸਕਾਂ ਕਿ ਇਹ ਤੂੰ ਮੈਨੂੰ ਦੱਸ ਰਿਹਾ ਆ, this is your Hukam, ਇਹ ਤੇਰਾ ਹੁਕਮ ਹੈ, ਤੂੰ ਮੇਰੇ ਤੋਂ ਇਹ ਚਾਹੁੰਦਾ ਆ, ਇਹ ਤੈਨੂੰ ਭਾਉਂਦਾ ਆ, ਇਹ ਤੈਨੂੰ ਪਸੰਦ ਹੈ, ਤੇ ਮੈਂ ਉਸ ਨੂੰ ਸੁਣ ਕੇ ਮੰਨ ਕੇ ਆਪਣੇ ਜੀਵਨ ਨੂੰ ਇਹੋ ਜਿਹਾ ਬਣਾ ਲਵਾਂ ਕਿ ਮੈਂ ਭਾ ਜਾਵਾਂ, ਮੈਂ ਤੈਨੂੰ ਭਾ ਜਾਵਾਂ। ਫਿਰ ਮੈਂ ਭਗਤ ਹੋਵਾਂਗਾ, ਫਿਰ ਮੇਰੇ ਜੀਵਨ 'ਚ ਆਨੰਦ ਹੋਏਗਾ। O my indwelling true master, ਮੇਰੇ ਅੰਦਰ ਵਸਣ ਵਾਲੇ ਮਾਲਕ ਪ੍ਰਮਾਤਮਾ ਵਾਹਿਗੁਰੂ, help me guide my mind as it pleases you.
So I should be able to recognize that voice within. Bless me with that understanding that I shall recognize that voice. Bless me with that ability to listen it carefully and implement in life. ਮੈਂ ਉਸ ਨੂੰ ਸੁਣ ਕੇ ਆਪਣੇ ਜੀਵਨ 'ਚ ਮੰਨ ਸਕਾਂ, ਮੇਰੇ ਤੇ ਇਹ ਕਿਰਪਾ ਕਰ, ਮੈਂ ਉਸ ਅਨੁਸਾਰ ਚੱਲ ਸਕਾਂ। I shall live as per your Hukam, and that's how ਅੰਦਰ ਸੁਖ, ਅੰਦਰ ਆਨੰਦ, that eternal bliss shall come to us. ਗੁਰੂ ਕਿਰਪਾ ਕਰੇ, ਗੁਰਬਾਣੀ ਦੇ ਵਿਚਾਰ ਦੇ ਨਾਲ ਜੁੜਦੇ ਰਹੀਏ, ਸਾਡੇ ਜੀਵਨ 'ਚ ਆਨੰਦ ਆਵੇ, ਅਸੀਂ ਆਪਣਾ ਆਪ ਉਸ ਅੰਦਰ ਵਸਦੇ ਪ੍ਰਮਾਤਮਾ ਦੇ ਹੁਕਮ ਨੂੰ ਸੌਂਪ ਸਕੀਏ, ਫਿਰ ਹੀ ਸਭ ਕੁਝ ਪੋਸੀਬਲ ਹੈ। ਫਿਰ ਭਗਤ ਹੋਵਾਂਗੇ, ਫਿਰ ਅੰਦਰ ਅੰਮ੍ਰਿਤ ਆਏਗਾ, ਫਿਰ ਅੰਦਰ ਆਨੰਦ ਰਹੇਗਾ। ਬਾਹਰ ਸਭ ਕੁਝ ਬਦਲਦਾ ਰਹਿੰਦਾ। ਗੁਰੂ ਕਿਰਪਾ ਕਰੇ ਜੀ। ਭੁੱਲ ਚੁੱਕ ਦੀ ਖਿਮਾ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।